ਲਓ ਜੀ, ਹੁਣ ਬਠਿੰਡਾ ਪੁਲਿਸ ਤੇ ਹੋਰ ਲੱਗ ਗਏ ਵੱਡੇ ਇਲਜ਼ਾਮ। ਭਰਿਸ਼ਟਾਚਾਰ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਡੀਐਸਪੀ ਨੂੰ ਬਚਾਉਣ ਦੇ ਲਈ ਪੁਲਿਸ ਅਧਿਕਾਰੀਆਂ ਨੇ ਲਗਾਇਆ ਪੂਰਾ ਜ਼ੋਰ। ਸ਼ਿਕਾਇਤਕਰਤਾ ਨੂੰ ਪੁਲਿਸ ਚੌਂਕੀ ਬੁਲਾ ਸਬੂਤ ਮਿਟਾਉਣ ਲਈ ਮੋਬਾਈਲ ਨੂੰ ਲਵਾਈ ਅੱਗ ਅਤੇ ਦਿੱਤੀ ਧਮਕੀ। ਸ਼ਿਕਾਇਤਕਰਤਾ ਨੇ ਲਗਾਏ ਵੱਡੇ ਇਲਜ਼ਾਮ। ਮਾਮਲਾ ਪਿਛਲੇ ਦਿਨੀਂ ਬਠਿੰਡਾ ਵਿਜੀਲੈਂਸ ਵਿਭਾਗ ਵੱਲੋਂ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤੇ ਗਏ ਡੀਐਸਪੀ ਭੁੱਚੋ ਰਵਿੰਦਰ ਸਿੰਘ ਦੇ ਰੀਡਰ ਰਾਜ ਕੁਮਾਰ ਮਾਮਲੇ ਵਿੱਚ ਇੱਕ ਨਵਾਂ ਮੋੜ ਸਾਹਮਣੇ ਆਇਆ ਹੈ। ਭਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਗ੍ਰਿਫਤਾਰ ਕੀਤੇ ਗਏ ਰਾਜ ਕੁਮਾਰ ਅਤੇ ਵਿਜੀਲੈਂਸ ਵੱਲੋਂ ਇੱਕ ਹੋਰ ਵਿਅਕਤੀ ਨੂੰ ਸ਼ਿਕਾਇਤ ਦਾ ਮਾਮਲਾ ਦਰਜ ਕੀਤਾ ਗਿਆ ਸੀ। ਮਾਮਲਾ ਦਰਸ਼ਨ ਸਿੰਘ ਵਾਸੀ ਗੋਨਿਆਣਾ ਵੱਲੋਂ ਸ਼ਿਕਾਇਤ ਸੰਬੰਧੀ ਕਾਰਵਾਈ ਕਰਵਾਉਣ ਲਈ ਰਿਸ਼ਵਤ ਮੰਗਣ ਦੇ ਦੋਸ਼ਾਂ ਤਹਿਤ ਦਰਜ ਕੀਤਾ ਗਿਆ ਸੀ। ਅੱਜ ਮੀਡੀਆ ਦੇ ਸਾਹਮਣੇ ਗੱਲਬਾਤ ਕਰਦੇ ਹੋਏ ਸ਼ਿਕਾਇਤਕਰਤਾ ਦਰਸ਼ਨ ਸਿੰਘ ਨੇ ਦੋਸ਼ ਲਾਇਆ ਕਿ ਪੁਲਿਸ ਵੱਲੋਂ ਆਪਣੇ ਭ੍ਰਿਸ਼ਟਾਚਾਰ ਕਰਮਚਾਰੀਆਂ ਅਤੇ ਅਫਸਰਾਂ ਨੂੰ ਬਚਾਉਣ ਦੇ ਲਈ ਉਸ ਉੱਪਰ ਦਬਾਅ ਪਾਇਆ ਜਾ ਰਿਹਾ ਹੈ, ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਅਤੇ ਪੈਸੇ ਦਾ ਲਾਲਚ ਦਿੱਤਾ ਜਾ ਰਿਹਾ ਹੈ। ਪਿਛਲੇ ਦਿਨੀਂ ਤਾਂ ਹੱਦ ਹੀ ਹੋ ਗਈ, ਜਦੋਂ ਗੋਨਿਆਣਾ ਚੌਂਕੀ ਦੇ ਇੰਚਾਰਜ ਮੋਹਨਦੀਪ ਸਿੰਘ ਬੰਗੀ ਵੱਲੋਂ ਕਥਿਤ ਤੌਰ ਤੇ ਉਸ ਨੂੰ ਚੌਂਕੀ 'ਚ ਬੁਲਾ ਕੇ ਉਸਦਾ ਆਪਣਾ ਮੋਬਾਈਲ ਫੋਨ ਖੋਹ ਕੇ ਤੋੜ ਦਿੱਤਾ ਅਤੇ ਖੁਦ ਉਸ ਨੂੰ ਅੱਗ ਲਗਾਉਣ ਦੇ ਲਈ ਕਿਹਾ ਗਿਆ, ਕਿਉਂਕਿ ਪੁਲਿਸ ਨੂੰ ਸੀ ਕਿ ਇਹ ਮੋਬਾਈਲ ਵਿੱਚ ਉਹਨਾਂ ਦੇ ਖਿਲਾਫ ਵੱਡੇ ਸਬੂਤ ਹਨ। ਪਰੰਤੂ ਦਰਸ਼ਨ ਸਿੰਘ ਤਾਂ ਉਸ ਤੋਂ ਵੀ ਸ਼ਾਤਰ ਨਿਕਲਿਆ। ਉਸ ਨੇ ਆਪਣਾ ਅਸਲੀ ਮੋਬਾਈਲ ਪਹਿਲਾਂ ਹੀ ਘਰ ਰੱਖਿਆ ਹੋਇਆ ਸੀ, ਜਿਸ ਦੇ ਵਿੱਚ ਪੁਲਿਸ ਦੇ ਖਿਲਾਫ ਪੁਖਤਾ ਸਬੂਤ ਅਤੇ ਆਪਣੇ ਦੂਜੇ ਫੋਨ ਨੂੰ ਪੁਲਿਸ ਦੇ ਸਾਹਮਣੇ ਹੀ ਅੱਗ ਲਾ ਦਿੱਤੀ, ਜਿਸ ਵਿੱਚ ਪੁਲਿਸ ਨੂੰ ਹੌਸਲਾ ਹੋ ਗਿਆ ਕਿ ਉਹਨਾਂ ਦੇ ਖਿਲਾਫ ਜਿਹੜੇ ਵੀ ਸਬੂਤ ਹਨ, ਉਹਨਾਂ ਵੱਲੋਂ ਉਹਨਾਂ ਦੇ ਅੱਖਾਂ ਦੇ ਸਾਹਮਣੇ ਹੀ ਉਸ ਮੋਬਾਈਲ ਨੂੰ ਸਾੜ ਦਿੱਤਾ ਗਿਆ ਹੈ, ਜਿਸ ਦਾ ਇੱਕ ਵੀਡੀਓ ਵੀ ਉਸ ਨੇ ਬਣਾਇਆ। ਇਸ ਵੀਡੀਓ ਵਿੱਚ, ਇਹ ਵੀਡੀਓ ਦਰਸ਼ਨ ਸਿੰਘ ਨੇ ਮੀਡੀਆ ਦੇ ਸਾਹਮਣੇ ਵੀ ਪੇਸ਼ ਕੀਤਾ। ਵੱਲੋਂ ਕਲੇਮ ਕੀਤਾ ਜਾ ਰਿਹਾ ਕਿ ਇਹ ਵੀਡੀਓ ਗੋਨਿਆਣਾ ਪੁਲਿਸ ਚੌਂਕੀ ਦੀ ਹੈ, ਜੋ ਕਿ ਪੁਲਿਸ ਦੇ ਕਰਮਚਾਰੀਆਂ ਨੇ ਉਸ ਤੋਂ ਜ਼ਬਰਦਸਤੀ ਮੋਬਾਈਲ ਨੂੰ ਅੱਗ ਲਵਾਈ ਗਈ ਅਤੇ ਖੁਦ ਉਸ ਦਾ ਵੀਡੀਓ ਵੀ ਬਣਾਇਆ ਗਿਆ। ਮੀਡੀਆ ਸਾਹਮਣੇ ਹੋਰ ਹੋਰ ਕਿਹੜੇ ਵੱਡੇ ਵੱਡੇ ਇਲਜ਼ਾਮ ਲਾਏ ਸ਼ਿਕਾਇਤਕਰਤਾ ਦਰਸ਼ਨ ਸਿੰਘ, ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਵੀ ਕੀ ਕਹਿੰਦੇ ਨੇ। ਅਤੇ ਦਰਸ਼ਨ ਸਿੰਘ ਵੱਲੋਂ ਕੁਝ ਆਡੀਓ ਰਿਕਾਰਡਿੰਗਾਂ ਵੀ ਮੀਡੀਆ ਦੇ ਸਾਹਮਣੇ ਰੱਖੀਆਂ ਗਈਆਂ, ਜਿਸ ਵਿੱਚ ਕਥਿਤ ਤੌਰ ਤੇ ਪੁਲਿਸ ਦਾ ਇੱਕ ਡੀਐਸਪੀ ਅਤੇ ਏਐਸਆਈ ਸ਼ਿਕਾਇਤਕਰਤਾ ਦੀਆਂ ਧਮਕੀਆਂ ਵੀ ਸ਼ਿਕਾਇਤਕਰਤਾ ਨੂੰ ਦੇ ਰਿਹਾ ਹੈ। ਉਧਰ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਕਿ ਦਰਸ਼ਨ ਸਿੰਘ ਵੱਲੋਂ ਚੌਂਕੀ ਇੰਚਾਰਜ ਗੋਨਿਆਣਾ ਖਿਲਾਫ ਲਗਾਏ ਗਏ ਦੋਸ਼ਾਂ ਸੰਬੰਧੀ ਵਿਭਾਗੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਅਗਲੀ ਕਾਰਵਾਈ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਸ਼ਿਕਾਇਤਕਰਤਾ ਅਤੇ ਐਸਪੀ ਸਿਟੀ ਨਰਿੰਦਰ ਸਿੰਘ।
ਮੈਂ ਇੱਕ ਮੇਰੇ ਨਾਲ ਠੱਗੀ ਵੱਜੀ ਸੀਗੀ ਜੀ। ਮੈਂ ਇੱਕ ਐਪਲੀਕੇਸ਼ਨ ਦਿੱਤੀ ਸੀ ਐਸਐਸਪੀ ਸਾਹਿਬ ਦੇ ਜੀ, ਉਹ ਡੀਐਸਪੀ ਭੁੱਚੋ ਨੂੰ ਮਾਰਕ ਹੋ ਗਈ ਸੀਗੀ ਜੀ। ਡੀਐਸਪੀ ਭੁੱਚੋ ਦੇ ਜਦੋਂ ਮੈਂ ਗਿਆ ਜੀ, ਉੱਥੇ ਮੈਨੂੰ ਰਾਜ ਕੁਮਾਰ ਤੇ ਨਿਰਮਲ ਮਿਲੇ ਜੀ। ਮਿਲ ਕੇ ਤੇ ਉਹਨਾਂ ਨੇ ਮੇਰੇ ਤੋਂ ਪੈਸਿਆਂ ਦੀ ਮੰਗ ਕੀਤੀ ਜੀ।
ਕੌਣ ਸੀ ਰਾਜ ਕੁਮਾਰ ਤੇ ਕੀ ਪੋਸਟ ਆ ਉਹਨਾਂ ਦੀ, ਕੀ ਲੱਗੇ ਹੋਏ ਸੀ?
ਹੈਂ? ਉਹ ਤਾਂ ਸਾਨੂੰ ਵੀ ਰੀਡਰ ਕਹਿੰਦੇ ਸੀ ਵੀ ਮੇਨ ਰੀਡਰ ਅਸੀਂ ਜੀ, ਤੇ ਪਰ ਉਹ ਹੈ ਉਹਨਾਂ ਦੇ ਵੀ ਗਨਮੈਨ ਸੀਗੇ ਜੀ। ਤੇ ਉਹਨਾਂ ਨੇ ਜਦੋਂ ਪੈਸਿਆਂ ਦੀ ਮੰਗ ਕੀਤੀ ਜੀ, ਮੈਂ ਉਹਨਾਂ ਤੋਂ ਟਾਈਮ ਲੈ ਕੇ ਮੈਂ ਵਾਪਸ ਚਲਾ ਆਇਆ ਜੀ। ਵਾਪਸ ਚਲਾ ਕੇ ਜੀ ਤੇ ਮੈਂ ਆਪਦੇ ਘਰੇ ਵੀ ਆਇਆ।
ਪੈਸੇ ਦੀ ਮੰਗ ਕਿਉਂ ਕੀਤੀ ਉਹਨਾਂ ਨੇ?
ਕਿਉਂਕਿ ਉਹ ਕਹਿੰਦੇ ਵੀ ਅਸੀਂ ਪਰਚਾ ਦਰਜ ਕਰਾਂਗੇ ਵੀ ਫੇਰ ਵੀ ਪਹਿਲਾਂ ਸਾਹਿਬ ਨੇ ਲੱਖ ਰੁਪਈਆ ਲੈਣਾ ਹੈ ਤੇ ਸਾਨੂੰ ਜੋ ਕੋਈ ਵੀ ਤੇਰਾ ਮਾਨ ਤਾਨ ਹੋਇਆ ਵੀ ਜਿਹੜਾ ਸਾਡਾ ਕਰਨਾ ਤੂੰ ਕਰ ਦੀ। ਮੈਂ ਉਹਨਾਂ ਨੂੰ ਲਾਰਾ ਲਾ ਕੇ ਚਲਾ ਆਇਆ ਜੀ। ਫਿਰ ਉਸ ਤੋਂ ਬਾਅਦ ਮੈਂ ਵਿਜੀਲੈਂਸ ਸਾਹਿਬ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਰਿਕਾਰਡਿੰਗਾਂ ਲੈ ਕੇ ਆ। ਚਲੋ ਜੀ, ਜਦੋਂ ਮੈਂ ਰਿਕਾਰਡਿੰਗ 30 ਤਰੀਕ ਨੂੰ ਗਿਆ, ਮੈਂ ਕੋਈ ਅੱਜ ਪੈਸਿਆਂ ਦਾ ਪ੍ਰਬੰਧ ਕਰਕੇ ਗਿਆ ਜੀ, ਤੇ ਉਹ 30 ਤਰੀਕ ਨੂੰ ਜਾ ਕੇ ਵੀ ਜਦੋਂ ਮੈਂ ਰਿਕਾਰਡਿੰਗ ਕੀਤੀ, ਰਿਕਾਰਡਿੰਗ ਸਾਫ਼ ਨਹੀਂ ਆਈ ਜੀ। ਉਸ ਤੋਂ ਬਾਅਦ ਮੈਂ 1 ਤਰੀਕ ਨੂੰ ਗਿਆ ਜੀ। 1 ਤਰੀਕ ਨੂੰ ਜਦੋਂ ਗਿਆ, ਰਿਕਾਰਡਿੰਗ ਪੂਰੀ ਕਲੀਅਰ ਆਈ ਹੈ। ਉਹਦੇ ਵਿੱਚ ਜਦੋਂ ਰਾਜ ਕੁਮਾਰ ਨੇ ਮੈਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਸਾਨੂੰ ਟੋਟਲ ਤੂੰ ਲੱਖ ਰੁਪਈਆ ਵੀ ਦੇ ਦੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੈਂ ਇਲੈਕਟ੍ਰੀਕਲ ਦਾ ਕੰਮ ਕਰਦਾ ਜੀ, ਵੀ ਮੇਰੇ ਕੋਲ ਇੰਨੇ ਪੈਸੇ ਤਾਂ ਹੋਣੇ ਨਹੀਂ। ਉਹ ਕਹਿੰਦਾ ਵੀ ਕਿਸੇ ਚੰਗੇ ਅਫਸਰ ਤੋਂ ਫੋਨ ਕਰਾ ਦੇ ਤੇ ਵੀ ਮੈਂ ਤੈਨੂੰ 20,000 ਰੁਪਈਆ ਡਿਸਕਾਊਂਟ ਕਰ ਦੂੰਗਾ। ਚਲੋ ਜੀ, ਮੈਂ ਰਿਕਾਰਡਿੰਗ ਕਰਕੇ ਸਾਫ਼ ਤੇ ਮੈਂ ਵਾਪਸ ਆ ਗਿਆ। ਵਾਪਸ ਆ ਕੇ ਮੈਂ ਜਿਹੜਾ ਵਿਜੀਲੈਂਸ ਦਾ ਆਨਲਾਈਨ ਨੰਬਰ ਆਈ, ਉਹ ਤੇ ਮੈਂ ਰਿਕਾਰਡਿੰਗਾਂ ਸ਼ੇਅਰ ਕੀਤੀਆਂ ਜੀ। ਸ਼ੇਅਰ ਕਰਨ ਤੋਂ ਬਾਅਦ ਮੈਨੂੰ ਵਿਜੀਲੈਂਸ ਵਾਲਿਆਂ ਨੇ ਬੁਲਾਇਆ ਜੀ। ਬੁਲਾਉਣ ਤੋਂ ਬਾਅਦ ਰਾਜ ਕੁਮਾਰ ਤੇ ਪਰਚਾ ਦਰਜ ਹੋ ਗਿਆ ਜੀ। ਤੇ ਪਰਚਾ ਦਰਜ ਹੋਣ ਤੇ ਉਸ ਤੋਂ ਬਾਅਦ ਮੈਨੂੰ ਇਹਨੇ ਬੰਗੀ ਨੇ ਮੈਨੂੰ ਕੋਤਵਾਲੀ ਦੇ ਵਿੱਚ ਬੁਲਾਇਆ ਉੱਥੇ ਨਈਆਂ ਵਾਲੇ, ਤੇ ਬੁਲਾ ਕੇ ਮੈਨੂੰ ਇਹਨਾਂ ਨੇ ਵੀ ਗੱਲ ਕੀਤੀ ਜੀ ਵੀ ਤੂੰ ਬਿਆਨ ਮੁੱਕਰ ਜਾ ਤੇ ਵੀ ਅਸੀਂ ਤੈਨੂੰ ਪੈਸੇ ਦੇ ਦਿੰਦੇ ਹਾਂ। ਮੈਂ ਉਹਨਾਂ ਨੂੰ ਇਹ ਨਈਆਂ ਵਾਲੇ ਚੌਂਕੀ ਇੰਚਾਰਜ ਆ ਜੀ।
ਬੰਗੀ ਕੌਣ ਹੈ, ਕਿੱਥੇ ਲੱਗਿਆ ਹੋਇਆ ਹੈ?
ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਸੋਚ ਕੇ ਵੀ ਆਊਂ। ਇਹਨੇ ਮੈਨੂੰ ਕਿਹਾ ਵੀ ਡੀਐਸਪੀ ਸਾਹਿਬ ਵੀ ਕੱਲ੍ਹ ਨੂੰ ਆਉਣਗੇ, ਅਸੀਂ ਡੀਐਸਪੀ ਸਾਹਿਬ ਨਾਲ ਵੀ ਤੈਨੂੰ ਮਿਲਾ ਦਿਆਂਗੇ, ਵੀ ਤੂੰ ਆਪਦਾ ਫੋਨ ਲੈ ਕੇ ਨਾਲ ਵੀ ਜਿਹੜੇ ਦੇ ਵਿੱਚ ਰਿਕਾਰਡਿੰਗ ਆ, ਵੀ ਆਪਾਂ ਬਹਿ ਕੇ ਗੱਲ ਕਰਾਂਗੇ। ਜਦੋਂ ਮੈਂ ਗਿਆ ਉਹਨਾਂ ਕੋਲੇ ਦੂਜੇ ਦਿਨ ਜਾ ਕੇ, ਤੇ ਇਹਨਾਂ ਨੇ ਮੈਨੂੰ ਸਾਰੀ ਗੱਲਬਾਤ ਕਰਕੇ ਉੱਥੇ ਡੀਐਸਪੀ ਸਾਹਿਬ ਰੋਏ ਵੀ ਆ ਵੀ ਮੈਂ ਝੂਠਾ ਫਸਾਇਆ ਜਾ ਰਿਹਾ ਹਾਂ, ਵੀ ਸਾਨੂੰ ਤੂੰ ਪੈਸੇ ਲੈ ਲਾ ਤੇ ਪੈਸੇ ਲੈ ਕੇ ਵੀ ਤੂੰ ਵੀ ਆਪਦੇ ਬਿਆਨ ਮੁਕਰ ਜੀ। ਮੈਂ ਕਿਹਾ ਜੀ ਮੈਂ ਕੋਈ ਗੱਲ ਨਹੀਂ, ਵੀ ਇੱਕ ਐਫੀਡੇਵਿਟ ਵੀ ਮੰਗਿਆ ਇਹਨਾਂ ਨੇ। ਚਲੋ ਉਸ ਤੋਂ ਬਾਅਦ ਜਦੋਂ ਮੈਂ ਤੁਰਨ ਲੱਗਿਆ ਜੀ, ਇਹਨਾਂ ਨੇ ਮੈਨੂੰ ਕਿਹਾ ਵੀ ਦਰਸ਼ਨਾ ਫੋਨ ਦਿਖਾਈ। ਫੋਨ ਕੁਦਰਤੀ ਮੇਰੇ ਕੋਲ ਦੂਜਾ ਫੋਨ ਸੀ, ਮੇਰੇ ਕੋਲ ਦੋ ਫੋਨ ਸੀਗੇ ਜੀ। ਤੇ ਇਹਨਾਂ ਨੇ ਜਦੋਂ ਮੈਂ ਇੱਥੋਂ ਫੋਨ ਫੜਿਆ, ਫੋਨ ਫੜ ਕੇ ਮੈਨੂੰ ਇਹਨਾਂ ਨੇ ਥੱਲੇ ਮਾਰਿਆ, ਥੱਲੇ ਮਾਰ ਕੇ ਭੰਨ ਤਾ ਜੀ। ਭੰਨ ਕੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਪਿਛਲੇ ਪਾਸੇ ਚੌਂਕੀ ਦੇ ਜਿੱਥੇ ਵੀ ਕਬਾੜ ਵਗੈਰਾ ਖੜਾ ਜੀ ਗੁਰਦੁਆਰੇ ਦੇ ਨਾਲ, ਉੱਥੇ ਮੈਨੂੰ ਕਹਿੰਦੇ ਵੀ ਪੈਟਰੋਲ ਕੱਢ ਕੇ ਦਿੱਤਾ ਇਹਨਾਂ ਨੇ ਆਪ ਹੀ ਜੀ, ਆਪ ਪੈਟਰੋਲ ਕੱਢ ਕੇ ਤੇ ਇਹ ਮੈਨੂੰ ਕਹਿੰਦੇ ਵੀ ਫੋਨ ਨੂੰ ਅੱਗ ਲਾ ਦੇ।
ਚਲੋ ਜੀ, ਮੈਨੂੰ ਇਹਨਾਂ ਨੇ ਜਦੋਂ ਮੈਂ ਕਿਹਾ ਵੀ ਫੋਨ ਨੂੰ ਮੈਂ ਅੱਗ ਲਾਉਂਦਾ ਨਹੀਂ, ਵੀ ਮੇਰੇ ਇਹ 'ਚ ਪ੍ਰੂਫ ਆ। ਇਹ ਕਹਿੰਦੇ ਵੀ ਨਹੀਂ, ਅਸੀਂ ਤੇਰੇ ਤੇ ਕੋਈ ਪਰਚਾ ਪਾਵਾਂਗੇ, ਵੀ ਤੈਨੂੰ ਅੰਦਰ ਦੇਵਾਂਗੇ ਤੇ ਵੀ ਤੂੰ ਫੋਨ ਮਚਾਉਣਾ ਪਊਗਾ। ਚਲੋ ਜੀ, ਮੈਂ ਪੈਟਰੋਲ ਪਾਇਆ, ਫੋਨ ਮਚਾਇਆ, ਉਹਦੀ ਮੇਰੇ ਕੋਲ ਵੀਡੀਓ ਵੀ ਹੈਗੀ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਫੋਨ ਮਚਾਉਣ ਤੋਂ ਬਾਅਦ ਹੀ ਮੈਨੂੰ ਕੈਂਟ ਥਾਣੇ ਤੋਂ ਵੀ ਫੋਨ ਕਰਵਾਇਆ ਇਹਨਾਂ ਨੇ। ਕੈਂਟ ਥਾਣੇ ਵਾਲਿਆਂ ਨੇ ਮੇਰੇ ਨਾਲ ਬਹੁਤ ਬਦਤਮੀਜ਼ੀ ਨਾਲ ਗੱਲ ਕੀਤੀ। ਉਹ ਲੇਡੀ ਤੋਂ ਐਪਲੀਕੇਸ਼ਨ ਦਵਾ ਕੇ ਇਹ ਮੇਰੇ ਤੇ 376 ਦਾ ਪਰਚਾ ਦਰਜ ਕਰਨਾ ਚਾਹੁੰਦੇ ਸੀਗੇ ਜੀ, ਪਰ ਉਹ ਵੀ ਇਹਨਾਂ ਦਾ ਕੋਈ ਵਾਹ ਨਹੀਂ ਚੱਲੀ ਜੀ। ਜ਼ੋਰ ਬਹੁਤ ਲਾਇਆ ਇਹਨਾਂ ਨੇ। ਡੀਐਸਪੀ 2 ਨੇ ਵੀ ਮੈਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਬਹੁਤ। ਇਹਦੇ ਰੀਡਰ ਦੀ ਵੀ ਮੇਰੇ ਕੋਲ ਰਿਕਾਰਡਿੰਗ ਹੈਗੀ ਆ ਜੀ। ਇਹਨਾਂ ਨੇ ਮੇਰੇ ਤੋਂ ਪ੍ਰੂਫ ਵੀ ਮੰਗੇ ਜੀ ਤੇ ਜਿਹੜੇ ਸਬੂਤ ਮੇਰੇ ਕੋਲ ਹੈਗੇ ਆ ਜੀ, ਉਹ ਇਹ ਮਿਟਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਿਉਂਕਿ ਡੀਐਸਪੀ ਸਾਹਿਬ ਮੇਰੇ ਤੇ ਦਬਾਅ ਬਹੁਤ ਪਾ ਰਹੇ ਆ। ਮੈਨੂੰ ਇਹਨਾਂ ਤੋਂ ਖਤਰਾ ਜੀ, ਜੇ ਕੱਲ੍ਹ ਨੂੰ ਕੋਈ ਵੀ ਜਾਨ ਮਾਲ ਦੀ ਕੋਈ ਦਿੱਕਤ ਆਉਂਦੀ ਹੈ ਜੀ, ਤਾਂ ਇਹ ਡੀਐਸਪੀ 2 ਤੇ ਡੀਐਸਪੀ ਭੁੱਚੋ ਤੇ ਬੰਗੀ ਜ਼ਿੰਮੇਦਾਰ ਹੋਣਗੇ।
ਇਹ ਤੁਹਾਨੂੰ ਕੀ ਲੱਗਦਾ, ਬਠਿੰਡਾ ਪੁਲਿਸ ਆਪਦੇ ਅਫਸਰ ਨੂੰ ਬਚਾਉਣਾ ਚਾਹੁੰਦੀ ਹੈ?
ਹਾਂਜੀ, ਇਹ ਜਿਹੜਾ ਇਹ ਡੀਐਸਪੀ ਦਾ ਨਾਂ ਕੱਢਿਆ ਗਿਆ, ਡੀਐਸਪੀ ਨੇ ਮੇਰੇ ਸਾਹਮਣੇ ਵੀ ਪੈਸੇ ਵੀ ਮੰਨੇ ਆ। ਵੀ ਜਦੋਂ ਮੈਂ ਇਹਨਾਂ ਕੋਲੇ ਗੱਲ ਕੀਤੀ ਹੈ ਜੀ, ਜਦੋਂ ਅਸੀਂ ਇੱਕ ਦਿਨ ਇੱਥੇ ਮੈਨੂੰ ਦਫ਼ਤਰ ਡੀਐਸਪੀ ਦੇ ਵੀ ਬੁਲਾਇਆ ਗਿਆ, ਇਹਨਾਂ ਨੇ ਜਦੋਂ ਮੈਨੂੰ ਕਿਹਾ ਵੀ ਆਦਾ ਫੋਨ ਲੈ ਕੇ ਆਈਂ ਤੇ ਵੀ ਆਪਾਂ ਤੇਰੇ ਫੋਨ 'ਚ ਪਹਿਲਾਂ ਰਿਕਾਰਡਿੰਗ ਸੁਣਾਂਗੇ। ਤੇ ਇਹ ਡੀਐਸਪੀ ਦਾ ਨਾਂ ਨਾ ਕੱਢਿਆ ਜਾਵੇ ਜੀ। ਪੈਸੇ ਇਹਨੂੰ ਸਾਰੀ ਗੱਲਬਾਤ ਇਹਨੂੰ ਰਾਜ ਕੁਮਾਰ ਪੁੱਛ ਕੇ ਕਰਦਾ ਸੀਗਾ ਜੀ। ਸਾਰੀ ਗੱਲ ਤਾਂ ਇਹ ਪਤਾ ਉਹਨੂੰ ਡੀਐਸਪੀ ਨੂੰ, ਇਹ ਤਾਂ ਬਸ ਇੱਕ ਊਂ ਜਾਣ ਕੇ ਇਹ ਡੀਐਸਪੀ ਬਾਹਰ ਕੱਢਿਆ ਗਿਆ।
ਸਿਟੀ 2 ਦਾ ਕੀ ਰੋਲ ਆ ਡੀਐਸਪੀ?
ਸਿਟੀ 2 ਦਾ ਰੋਲ ਇਹ ਹੈ ਜੀ, ਕਿਉਂਕਿ ਉਹ ਲੇਡੀ ਦੇ ਜਿਹੜਾ ਵਕੀਲ ਆ, ਉਹ ਉਹਦੇ ਵਕੀਲ ਦੇ ਉਹਦੇ ਨਾਲ ਜਾਣ ਪਛਾਣ ਹੈਗੀ ਹੈ ਜੀ, ਤੇ ਉਹ ਬਹੁਤ ਜ਼ਿਆਦਾ ਮੇਰੇ ਤੇ ਉਹਨੇ ਦਬਾਅ ਪਾਇਆ ਜੀ ਬਹੁਤ। ਮੇਰੇ ਨਾਲ ਫੋਨ ਤੇ ਵੀ ਜਦੋਂ ਮੈਂ ਗਿਆ ਵੀ ਆ, ਤਾਂ ਇਹਨਾਂ ਨੇ ਮੈਨੂੰ ਇੱਕ ਦਿਨ ਪਹਿਲਾਂ, ਜਿੱਦਾਂ ਪਹਿਲਾਂ ਬੁਲਾਇਆ ਸੀਗਾ ਜੀ, ਜਦੋਂ ਸਭ ਤੋਂ ਪਹਿਲਾਂ ਐਪਲੀਕੇਸ਼ਨ ਇਹਨਾਂ ਨੇ ਦਿੱਤੀ ਹੈ ਜੀ, ਉਧਰ ਵੀ ਮੈਨੂੰ ਬਹੁਤ ਔਖਾ ਸੌਖਾ ਬੋਲਿਆ ਵੀ ਮੈਂ ਤੇਰੇ ਤੇ ਪਰਚਾ ਪਾ ਦੂੰਗਾ। ਇਹਨੇ ਮੇਰੇ ਕੋਲ ਇਹ ਵੀ ਲਿਖਾਇਆ ਵੀ ਤੂੰ ਜਨਾਨੀ ਨੂੰ ਬੁਲਾਉਣਾ ਨਹੀਂ, ਤੂੰ ਜਨਾਨੀ ਤੋਂ ਪੈਸੇ ਨਹੀਂ ਮੰਗਣੇ। ਪਰ ਮੈਂ ਉਹ ਚੀਜ਼ ਲਿਖੀ ਨਹੀਂ, ਲਿਖ ਕੇ ਨਹੀਂ ਦਿੱਤੀ ਗੀ ਜੀ। ਪਰ ਮੈਂ ਉਹ ਚੀਜ਼ ਆਪਦੀ ਵਾਪਸ ਲੈ ਲਈ ਸੀਗੀ ਜੀ, ਪਰ ਇਹਨਾਂ ਨੂੰ ਮੈਂ ਲਿਖ ਕੇ ਦਿੱਤੀ ਨਹੀਂ। ਇਹਨੇ ਜ਼ੋਰ ਬਹੁਤ ਲਾਇਆ ਸੀਗਾ ਡੀਐਸਪੀ 2 ਨੇ ਜੀ। ਤੇ ਇਹ ਇੰਨੀ ਕੁ ਬੇਨਤੀ ਮੇਰੀ ਕਬੂਲ ਕੀਤੀ ਜਾਵੇ ਜੀ।
ਤੁਹਾਡਾ ਅਗਲਾ ਕਦਮ ਕੀ ਹੈ? ਹੁਣ ਪੁਲਿਸ ਤਾਂ ਤੁਹਾਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ।
ਪ੍ਰੈਸ਼ਰ ਇਹ ਕਰ ਰਹੀ ਆ ਵੀ ਕਿਉਂਕਿ ਵੀ ਇਹ ਕਹਿੰਦੇ ਆ ਵੀ ਤੂੰ ਜਿਹੜੇ ਪ੍ਰੂਫ ਆ ਤੇਰੇ ਕੋਲੇ, ਉਹ ਸਾਰੇ ਵੀ ਸਾਨੂੰ ਦੇ ਦੇ, ਵੀ ਡਿਲੀਟ ਕਰ ਦੇ, ਡਿਲੀਟ ਕਰਕੇ ਤੇ ਤੂੰ ਸਾਨੂੰ ਇੱਕ ਐਫੀਡੇਵਿਟ ਦੇ ਦੇ ਵੀ ਇਹ ਜਿਹੜੇ ਸਬੂਤ ਆ ਸਾਰੇ ਅਸੀਂ ਮਿਟਾ ਦੇ ਤੇ ਤੈਨੂੰ ਅਸੀਂ ਪੈਸੇ ਦੇ ਦਾਂਗੇ। ਮੈਂ ਕਿਸੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਵੀ ਇਹ ਗਲਤ ਕੰਮ ਨਹੀਂ ਕਰਨਾ ਚਾਹੁੰਦਾ ਜੀ। ਜਿਹੜੀ ਇਹਦੀ ਬਣਦੀ ਕਾਰਵਾਈ ਆ, ਇਹ ਡੀਐਸਪੀ ਤੇ ਵੀ ਕੀਤੀ ਜਾਵੇ, ਰਾਏ ਕੁਮਾਰ ਤੇ ਵੀ ਤੇ ਨਿਰਮਲ ਤੇ ਵੀ।
ਬਾਈ ਜੀ, ਤੁਹਾਡੇ ਕੋਲ ਜਿੰਨੇ ਬੰਦੇ ਤੁਸੀਂ ਐਲੀਗੇਸ਼ਨ ਲਾ ਰਹੇ, ਦੋਸ਼ ਲਾ ਰਹੇ, ਸਬੂਤ ਹੈਗੇ ਇੰਨੇ?
ਹਾਂਜੀ। ਹਾਂਜੀ, ਹੈਗੇ ਆ ਜੀ।
ਕਿੱਥੇ ਰੱਖੋ?
ਸਰਦਾਰ ਦਰਸ਼ਨ ਸਿੰਘ ਜੀ ਬੋਲਦੇ ਹੋ?
ਹਾਂਜੀ ਸਰ।
ਬਿਜਲੀ ਦਾ ਕੰਮ ਕਰਦੇ ਹੋ ਭਾਜੀ?
ਹਾਂਜੀ।
ਆਪਣੇ ਨਾ ਫਿਊਜ਼ ਉੱਡਿਆ ਵਾ ਇੱਧਰ ਬਾਬਾ ਫਰੀਦ ਵਾਲੀ ਸਾਈਡ, ਕਰ ਜੂਗੇ ਸੈੱਟ?
ਭਾਈ, ਟਾਈਮ ਲੱਗੂਗਾ ਜੀ।
ਪਰ ਟਾਈਮ ਤਾਂ ਲੱਗੂਗਾ, ਇੱਕ ਮੇਰੀ ਬੇਨਤੀ ਸੁਣੋ, ਫੋਨ ਕੱਟਿਓ ਨਾ।
ਹਾਂਜੀ।
ਏਐਸਆਈ ਜਗਦੇਵ ਸਿੰਘ ਬੋਲਦਾ ਥਾਣਾ ਕੈਂਟ ਤੋਂ।
ਹਾਂਜੀ ਸਰ।
ਤੁਸੀਂ ਲੇਡੀਜ਼ ਨੂੰ ਫੋਨ ਨਾ ਕੱਟਿਓ, ਆਹ ਐਡਰੈਸ ਹੈ।
ਹਾਂਜੀ ਹਾਂਜੀ।
ਸਾਰੀਆਂ ਰਿਕਾਰਡਿੰਗ। ਤੁਸੀਂ ਰਹਿੰਦੇ ਕਿੱਥੋਂ ਭਾਜੀ, ਇੱਕ ਤਾਂ ਮੈਨੂੰ ਮਾੜਾ ਜਿਹਾ ਦੱਸੋ।
ਕਿਵੇਂ?
ਰਹਿੰਦੇ ਕਿੱਥੋਂ ਬਾਈ ਜੀ ਤੁਸੀਂ?
ਮੈਂ ਗੋਨਿਆਣੇ ਬਈ।
ਗੋਨਿਆਣਾ ਤਾਂ ਬਹੁਤ ਵੱਡਾ ਹੈ।
ਦੱਸੋ ਬਈ।
ਬਾਈ ਨਹੀਂ, ਮੈਂ ਤੈਨੂੰ ਪੁੱਛਿਆ ਵੀ ਗੋਨਿਆਣੇ ਕਿੱਥੇ ਰਹਿੰਦੇ ਹੋ, ਹਾਊਸ ਨੰਬਰ, ਗਲੀ ਨੰਬਰ, ਵਾਰਡ ਨੰਬਰ ਕੋਈ ਹੋਊਗਾ।
ਬਾਈ ਜੀ, ਮੈਂ ਜੈਤੋ ਰੋਡ ਤੇ ਰਹਿਣਾ।
ਜੈਤੋ ਰੋਡ ਗੋਨਿਆਣਾ?
ਹਾਂਜੀ।
ਅੱਛਾ।
ਹਾਂਜੀ।
ਤੇ ਇਹਨਾਂ ਨੂੰ ਫੋਨ ਕਾਹਤੋਂ ਕਰਦੇ ਹੋ ਰਾਣੀ ਨੂੰ?
ਬਾਈ ਜੀ, ਮੇਰੀ ਇੱਕ ਮਿੰਟ ਗੱਲ ਸੁਣ ਲਓ। ਰਾਤ ਵੀ ਮੈਨੂੰ ਕਾਲ ਆਈ ਸੀਗੀ, ਇਹਨਾਂ ਨੇ ਪਹਿਲਾਂ ਫੋਨ ਲਾਇਆ ਜੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਮੇਰੇ ਕਿਸੇ ਦੋਸਤ ਦੀ ਸੇਮ ਫੋਟੋ ਲੱਗੀ ਹੋਈ ਆ ਉਹਦੇ ਇੰਸਟਾਗ੍ਰਾਮ ਤੇ।
ਬਾਈ ਜੀ, ਇਹ
ਮੈਂ ਫੋਨ ਜਦੋਂ ਲਾਇਆ, ਮੈਨੂੰ ਪਤਾ ਇਹ ਜਿਹੜੇ ਉੱਥੇ ਕੈਂਟ ਥਾਣੇ ਦੇ ਵਿੱਚ ਹੈਗੇ ਆ ਜੀ, ਏਐਸਆਈ ਹੈ, ਉਹਨਾਂ ਦੀ ਆਵਾਜ਼ ਆ ਇਹ।
ਜਗਦੇਵ ਸਿੰਘ।
ਸਾਰੀ ਰਿਕਾਰਡਿੰਗ ਉਹਨਾਂ ਦੀ ਹੈ?
ਹਾਂਜੀ, ਉਹਨਾਂ ਦੀ ਰਿਕਾਰਡਿੰਗ ਆ। ਮੇਰੇ ਨਾਲ ਫੋਨ ਤੇ ਬਹੁਤ ਜ਼ਿਆਦਾ ਉਹਨਾਂ ਨੇ ਗਾਲੀ ਗਲੋਚ ਵੀ ਕੀਤਾ ਜੀ।
ਠੀਕ
ਓਕੇ ਵੀਰੇ।
ਜੀ, ਬੋਲੋ।
ਹਾਂਜੀ, ਬੋਲੋ।
ਆਹ ਵੀਡੀਓ ਹੈ ਜੀ, ਆ ਇਹਨਾਂ ਨੇ ਪੈਟਰੋਲ ਪਵਾ ਕੇ ਇੱਥੇ ਫੋਨ ਮਚਵਾਇਆ ਜੀ।
ਇਹ ਕਿੱਥੇ ਮਚਵਾਇਆ?
ਇਹ ਮੈਂ ਨਈਆਂ ਵਾਲੇ ਕਤਵਾਲੀ ਦੇ ਵਿੱਚ ਮਚਵਾਇਆ ਜੀ। ਗੁਰਦੁਆਰਾ ਭਾਈ ਜਗਤਾ ਗੁਰਦੁਆਰੇ ਦੇ ਨਾਲ ਕਤਵਾਲੀ ਆ, ਉੱਥੇ ਕਬਾੜ ਖੜਾ, ਉੱਥੇ ਮਚਾਇਆ ਗਿਆ।
ਕਿਹਨੇ ਕਿਹਨੇ ਤੁਹਾਨੂੰ ਇਹ ਕੀਤਾ ਪ੍ਰੈਸ਼ਰ?
ਇਹ ਬੰਗੀ ਸੀਗਾ ਜੀ, ਜਿਹੜਾ ਉੱਥੇ ਚੌਂਕੀ ਇੰਚਾਰਜ ਆ ਜੀ, ਤੇ ਡੀਐਸਪੀ ਸੀਗਾ ਜੀ। ਡੀਐਸਪੀ ਨਾਲ ਸਾਰੀ ਇਹਨਾਂ ਨੇ ਗੱਲਬਾਤ ਕਰਕੇ ਤੇ ਇਹਨਾਂ ਨੇ ਮੈਨੂੰ ਫੋਨ ਤੇ ਜਿਹੜਾ ਮਚਾਇਆ ਉਹਦੇ ਪੈਸੇ ਵੀ ਦਿੱਤੇ ਆ ਜੀ, ਪਰ ਮੈਂ ਇਹਨਾਂ ਨੂੰ ਪੈਸੇ ਮੋੜ ਤੇ ਉਹਨੂੰ, ਮੈਂ ਰੱਖੇ ਨਹੀਂ।
ਡੀਐਸਪੀ ਉੱਥੇ ਹਾਜ਼ਰ ਸੀ ਜਦੋਂ ਫੋਨ?
ਹਾਂਜੀ, ਇਹ ਹਾਜ਼ਰ ਸੀਗਾ ਜੀ ਉੱਥੇ।
ਡੀਐਸਪੀ ਪੁੱਛੋ।
ਹਾਂਜੀ, ਇਹ ਉਦੋਂ ਸਾਰਾ ਫੋਨ ਇਹਨਾਂ ਨੇ ਸਾਰੀ ਗੱਲਬਾਤ ਮਿਲ ਕੇ ਬੰਗੀ ਨਾਲ, ਇਹ ਬੰਗੀ ਹੀ ਮੇਰੇ ਨਾਲ WhatsApp ਤੇ ਗੱਲ ਕਰਦਾ ਸੀ। ਬੰਗੀ ਹੀ ਮੈਨੂੰ ਕਹਿੰਦਾ ਸੀ ਵੀ ਐਫੀਡੇਵਿਟ ਦੇ ਦੇ ਡੀਐਸਪੀ 2 ਦੇ, ਵੀ ਤੈਨੂੰ ਅਸੀਂ ਪੈਸੇ ਦੇ ਦਿੰਦੇ ਹਾਂ। ਪਰ ਮੈਂ ਕੋਈ ਐਫੀਡੇਵਿਟ ਦਿੱਤਾ ਨਹੀਂ ਗਾ ਜੀ, ਨਾ ਹੀ ਮੈਂ ਦੇਵਾਂ ਜੀ।
ਹਾਂ, ਇਹਦੇ ਵਿੱਚ ਜਿਹੜਾ ਇੱਕ ਦਰਸ਼ਨ ਸਿੰਘ ਨਾਮ ਦਾ ਵਿਅਕਤੀ ਹੈ, ਜਿਹਦੇ ਵੱਲੋਂ ਅੱਜ ਇੱਕ ਪ੍ਰੈਸ ਬਾਈਟ ਰਿਲੀਜ਼ ਕੀਤੀ ਗਈ ਹੈ, ਉਸ ਸੰਬੰਧ ਵਿੱਚ ਅਸੀਂ ਦੱਸਣਾ ਚਾਹਾਂਗੇ ਵੀ ਇਹਦੇ ਵਿੱਚ ਕੁੱਲ ਉਹਨਾਂ ਨੇ ਤਿੰਨ ਮੈਟਰਸ ਦਾ ਜਿਹੜਾ ਹੈਗਾ ਬਠਿੰਡਾ ਪੁਲਿਸ ਰਿਗਾਰਡਿੰਗ ਜ਼ਿਕਰ ਕੀਤਾ ਹੈ। ਫਸਟ ਮੈਟਰ ਜਿਹੜਾ ਹੈਗਾ DSP city 2 and SHO cantt ਦੇ ਰਿਗਾਰਡਿੰਗ ਹੈਗਾ, ਜਿਸ ਦੇ ਵਿੱਚ ਜਿਹੜੀ ਇਹ ਦੱਸਣਯੋਗ ਹੈ ਕਿ ਰਾਣੀ ਕੌਰ ਨਾਮ ਦੀ ਇੱਕ ਲੇਡੀ ਵੱਲੋਂ 24/6/2025 ਨੂੰ ਇੱਕ ਦਰਖਾਸਤ ਦਿੱਤੀ ਗਈ ਸੀ, ਜਿਸ ਦੇ ਵਿੱਚ ਪੈਸਿਆਂ ਦੇ ਲੈਣ ਦੇਣ ਸੰਬੰਧੀ ਐਂਡ ਸੈਕਸ਼ੂਅਲ ਅਸਾਲਟ ਰਿਗਾਰਡਿੰਗ ਕੋਈ ਦੋਸ਼ ਲਗਾਏ ਗਏ ਸੀਗੇ, ਜਿਹਦੀ ਪੜਤਾਲ ਡੀਐਸਪੀ ਸਿਟੀ 2 ਵੱਲੋਂ ਕੀਤੀ ਗਈ ਸੀਗੀ। ਇਹਦੇ ਵਿੱਚ ਰਾਣੀ ਕੌਰ ਵੱਲੋਂ ਦਰਖਾਸਤ ਸੀਗੀ ਤੇ ਬਰਖਲਾਫ ਸੀਗੀ ਦਰਸ਼ਨ ਸਿੰਘ ਦੇ, ਜੋ ਇਸ ਪ੍ਰੈਸ ਬਾਈਟ ਦੇ ਵਿੱਚ ਜੋ ਇਹਦੇ ਵਿੱਚ ਕੰਪਲੇਨੈਂਟ ਹੈ, ਉਹਦੇ ਬਰਖਲਾਫ ਦਿੱਤੀ ਗਈ ਸੀਗੀ। ਸੋ ਇਹ ਸਾਰੀ ਪੜਤਾਲ ਕਰਨ ਤੇ ਜਿਹੜੀ ਮੈਟਰ ਸੀਗਾ, 16/7/2025 ਨੂੰ ਡੀਐਸਪੀ ਸਿਟੀ 2 ਵੱਲੋਂ ਕਲੋਜ਼ ਕਰ ਦਿੱਤਾ ਗਿਆ ਸੀਗਾ ਤੇ ਅਕੋਰਡਿੰਗਲੀ ਐਸਐਚਓ ਕੈਂਟ ਵੱਲੋਂ ਨੂੰ ਇਸ ਰਿਗਾਰਡਿੰਗ ਡਾਇਰੈਕਸ਼ਨ ਦੇ ਦਿੱਤੀ ਗਈ ਸੀਗੀ। ਸੋ ਇਸ ਮੈਟਰ ਦੇ ਵਿੱਚ ਜਿਹੜੀ ਰਾਣੀ ਕੌਰ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ ਤੇ ਦਰਸ਼ਨ ਸਿੰਘ ਦੇ ਖਿਲਾਫ ਸੀਗੀ, ਇਹ ਦਰਖਾਸਤ ਬਾਅਦ ਪੜਤਾਲ ਦਾਖਲ ਦਫ਼ਤਰ ਕਰ ਦਿੱਤੀ ਗਈ ਸੀਗੀ। ਇਸ ਦੇ ਵਿੱਚ ਜਿਹੜੀ ਹੈਗੀ ਕੋਈ ਵੀ FIR ਜਾਂ ਕਿਸੇ ਨੂੰ ਧਮਕਾਉਣ ਸੰਬੰਧੀ ਕੋਈ ਵੀ ਗੱਲ ਜਿਹੜੀ ਹੈਗੀ ਹੈ ਨਹੀਂ ਕੀਤੀ ਗਈ। ਸੈਕੰਡ ਜਿਹੜਾ ਇਸ਼ੂ ਹੈਗਾ, ਚੌਂਕੀ ਦੇ ਵਿੱਚ ਜਿਹੜੀ ਉਹਨੇ ਵੀਡੀਓ ਫੁਟੇਜ ਔਰ ਬਾਕੀ ਸਬੂਤ ਪੇਸ਼ ਕਰਕੇ ਮੋਬਾਈਲ ਸਾੜਨ ਸੰਬੰਧੀ ਗੱਲ ਕੀ ਹੈ, ਉਸ ਰਿਗਾਰਡਿੰਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਨਕੁਆਇਰੀ ਮਾਰਕ ਕੀਤੀ ਜਾ ਰਹੀ ਹੈ। ਇਨਕੁਆਇਰੀ ਦੇ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਥਰਡ ਜਿਹੜਾ ਉਹ FIR ਦੇ ਰਿਗਾਰਡਿੰਗ ਹੈਗਾ, ਉਹ ਮੈਟਰ ਵਿਜੀਲੈਂਸ ਵੱਲੋਂ ਉਹਦੀ ਤਫਤੀਸ਼ ਕੀਤੀ ਜਾ ਰਹੀ ਹੈ। ਉਸ ਮੈਟਰ ਦੇ ਵਿੱਚ ਵੀ ਜਿਹੜਾ ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਉਹ ਕਹਿੰਦਾ ਜੀ ਡੀਐਸਪੀ ਸਾਹਿਬ ਵੀ ਚੌਂਕੀ 'ਚ ਮੌਜੂਦ ਸੀ ਔਰ ਉਹਨਾਂ ਨੇ ਪਹਿਲਾਂ ਮੋਬਾਈਲ ਕੋਲੇ ਮੇਰਾ ਭਨਾਇਆ ਵੀ ਗਿਆ ਪਹਿਲਾਂ, ਫਿਰ ਉਸ ਨੂੰ ਅੱਗ ਨਾਲ ਜਲਾਇਆ।
ਦੱਸੋ, ਦੇਖੋ, ਉਹਦੇ ਵਿੱਚ ਮੈਂ ਪਹਿਲੇ ਤੁਹਾਨੂੰ ਦੱਸ ਚੁੱਕਿਆ ਵੀ ਇਹ ਸਾਰੇ ਮੈਟਰ ਦੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਨਕੁਆਇਰੀ ਜਿਹੜੀ ਹੈਗੀ ਮਾਰਕ ਕਰ ਦਿੱਤੀ ਗਈ ਹੈ ਤੇ ਉਸ ਇਨਕੁਆਇਰੀ ਦੇ ਵਿੱਚ ਜੋ ਵੀ ਫੈਕਟਸ ਆਉਣਗੇ, ਜੋ ਵੀ ਦੋਸ਼ੀ ਪਾਇਆ ਜਾਊਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।